ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀਆਂ ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ ਤਿੰਨ ਵਹਿੜਾਂ ਵਿਖਾਉਣੀਆਂ, ਤਿੰਨੇ ਕੱਦ ਕਾਠ ਵਾਲੀਆਂ, ਜਾਨ ਵਾਲੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇੱਕ ਜਰਸੀ ਨਸਲ ਦੀ ਬਹੁਤ ਚੰਗੀ ਫੁੱਲ ਵਜਨ ਵਾਲੀ ਵੱਛੀ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ।
ਹਾਂ, ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਜੀ।
8548808781, 8548808781।
ਕਿਹੜੇ ਪਾਸੋਂ ਲੱਗੇ?
ਜਿੱਧਰ ਮਰਜ਼ੀ ਲੱਗ ਜਾ, ਇੱਕੋ ਹੀ ਆ। ਜਰਸੀ ਤੋਂ ਲੱਗਣਾ ਜਰਸੀ ਤੋਂ।
ਕਿੰਨਵਾਂ ਸੂਆ?
ਇਹਨੇ ਦੂਜੇ ਸੂਏ ਸੂਣਾ।
ਕਿੰਨੇ ਕੁ ਦਿਨ ਲੈ ਜੀ?
ਬਸ ਦਿਨ ਬਸ ਦੋ ਤਿੰਨ ਹੀ ਲਊਗੀ, ਤਿਆਰ ਹੀ ਮੰਨ ਕੇ ਚੱਲੋ।
ਤਿਆਰ ਹੀ ਮੰਨਗੇ? ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਪਿਆ ਦੂ, ਜਿੱਥੋਂ ਲਈ ਸੀ ਮਾਲਕਾਂ ਨੇ ਦੱਸਿਆ ਸੀ 15 ਕੁ ਲੀਟਰ ਚੋਇਆ ਹੋਇਆ।
ਸਹੀ ਆ।
ਇੰਨਾ ਕੁ ਆਪਾਂ ਕਹਿ ਦਿੰਦੇ, ਬਾਕੀ ਸੇਵਾ ਨਾਲ ਅਗਲਾ ਵੱਧ ਵੀ ਲੈ ਸਕਦਾ।
ਕੱਢੀਏ ਬਾਹਰ ਨੂੰ।
ਉਹ ਸੀਲ ਸਾਊ ਬਾਈ ਜੀ।
ਸੀਲ ਸਾਊ ਬਾਈ ਕਹਿੰਦਾ ਪੂਰੀ ਆ, ਦੂਜੇ ਸੂਏ ਸੂੰਦੀ ਆ। ਜਿਹੜੇ ਘਰੋਂ ਬਾਈ ਕਹਿੰਦਾ ਆਪਾਂ ਲਈ ਆ, ਉਹ ਕਹਿੰਦੇ 15 ਕਿਲੋ ਦੁੱਧ ਇਹਦਾ ਅਸੀਂ ਚੋਇਆ। ਬਾਕੀ ਹੁਣ ਬਾਈ ਕਹਿੰਦਾ ਅੱਗੇ ਅਗਲੇ ਦੀ ਸੇਵਾ ਸੰਭਾਲ ਤੇ ਜੇ ਕੋਈ ਵੱਧ ਸੇਵਾ ਕਰ ਲੂ ਤਾਂ ਕੋਈ ਵੱਧ ਪਿਆ ਜੂ। ਵਜਨ ਵਜਨ ਬਹੁਤ ਆ, ਹਵਾਨਾ ਸੋਹਣਾ ਠੋਸ ਨਿੱਗਰ ਆ, ਸੀਲ ਸਾਊ ਇਹ ਫੁੱਲ ਹੀ ਹੁੰਦੀਆਂ।
ਬਾਕੀ ਐਚ ਐਫ ਵੈੜਾ ਜਿਹੜਾ ਹੈ, ਬਾਕੀ ਪਿਓਰ ਪੰਜਾਬ ਵਾਲੀ ਆ, ਕਹਿ ਦਿੰਦੇ ਆ ਕਿ ਪੰਜਾਬ ਵਾਲੀ, ਪਰ ਪਿਓਰ ਇਹ ਆ।
ਠੀਕ ਹੈ ਦੋਸਤੋ, ਲੋਕਲ ਵੱਛੀ ਬਾਈ ਕਹਿੰਦਾ ਲਈ ਆ, ਅਗਲੇ ਕਹਿ ਤਾਂ ਦਿੰਦੇ ਆ ਹਿਮਾਚਲ ਵਾਲੀ ਨੂੰ ਕਿ ਪੰਜਾਬ ਵਾਲੀ, ਪਰ ਬਾਈ ਕਹਿੰਦਾ ਲੋਕਲ ਵੱਛੀ ਲਈ ਹੈ। ਬਾਕੀ ਜਦੋਂ ਆਉਂਗੇ ਆ ਕੇ ਅੱਖਾਂ ਨਾਲ ਆਪਦੀ ਵੇਖੋਗੇ, ਤੁਹਾਡੇ ਵੀ ਮਨ ਲੱਗੂ। 15-16 ਕਿਲੋ ਖੁੱਲਾ ਦੁੱਧ ਪਿਆ ਜੂ, ਵਜਨ ਬਹੁਤ ਹੈ, ਦੂਜੇ ਸੂਏ ਸੂੰਦੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਸੀਲ ਸਾਊ ਪੂਰੀ ਆ। ਤੁਸੀਂ ਵੇਖ ਲਓ, ਭਾਵੇਂ ਜਵਾਕ ਚੋਈ ਜਾਣ।
ਝੋਲਾ ਬਹੁਤ ਆ ਜੀ ਮਗਰ ਨੂੰ, ਗੱਠ ਲੇਵਾ ਮਗਰ ਨੂੰ ਕੱਢ ਕੇ ਸੂਗੀ ਆ ਤਾਂ।
ਹਾਂ, ਆਹ ਸਾਰੀ ਵਾਲ ਢਿੱਲ ਕੱਢ ਕੇ ਸੂਣਾ, ਥਣਾਂ ਦੀ ਸਾਫ ਸੁਥਰੀ ਆ, ਸੋਹਣੇ ਥਣ ਆ, ਮੁੱਠੀ ਵਾਲੇ ਹੱਥ ਦੀ ਚੁਆਈ ਵਾਲੇ, ਗੁਲਾਬੀ ਗੈਪ ਚ ਲੱਗੇ ਹੋਏ ਆ, ਥਣਾਂ ਦੀ ਸਾਫ ਸੁਥਰੀ ਆ, ਫੋਟ ਸ਼ੰਕ ਭੋਰਾ ਵੀ ਨਹੀਂ, ਪੂਰੀ ਭਾਰੀ ਨਰੋਈ ਨਿੱਗਰ। ਦੂਜਾ ਸੂਆ, ਜਰਸੀ ਨਸਲ ਦੀ ਵੱਛੀ, ਦੁੱਧ 15-16 ਕਿਲੋ ਪਿਆਜੂ। ਮੁੱਲ ਬਾਈ ਤੋਂ ਮੈਂ ਪੁੱਛ ਦਿੰਦਾ, ਮੁੱਲ ਜਾਇਜ਼ ਆ ਬਾਈ ਰਿਸ਼ਪਾਲ?
ਇਹਦਾ ਮੁੱਲ ਆਪਾਂ ਜੇ ਕਰਾਉਣ ਨੂੰ ਤਾਂ ਭਾਵੇਂ 55 56 ਕਰਾ ਲਓ, ਆਪਾਂ 48,000 ਦੀ ਦੇ ਦਾਂਗੇ।
48 ਦੀ।
ਹਾਂਜੀ
ਦੋਸਤੋ, ਬਿਲਕੁਲ ਜਾਇਜ਼ ਬਾਂਡ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 55 56 ਹਜ਼ਾਰ ਜਿੰਨਾ ਮਰਜ਼ੀ ਕਰਾ ਲਓ, 40 ਤੇ 8 48,000 ਦੀ ਦੇ ਦੇਣੀ ਆ। ਉਹਦੇ 'ਚ ਕੋਈ ਮਾਨ ਤਾਨ ਕਰ ਦੂੰ, 2-3 ਦਿਨ ਲੈ ਜੂ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਿਲਕੁਲ ਸਸਤੇ ਮੁੱਲ ਦੀ ਵੱਛੀ ਆ। 15-16 ਕਿਲੋ ਦੁੱਧ ਵਾਲੀ ਮੱਝ ਲੈਣੇ ਆ, 1.25 ਲੱਖ ਦੀ ਆਉਂਦੀ ਆ, ਮੱਝ ਵਰਗਾ ਦੁੱਧ ਆਉਣਾ ਜਮਾ, ਤੇ ਮੁੱਲ ਫੰਡਰ ਮੱਝ ਜਿੰਨਾ ਹੀ ਆ, 48,000 ਚ ਮਾਨ ਹੋ ਜੂ।
ਹਾਂਜੀ।
2 ਨੰਬਰ।
ਦੋ ਨੰਬਰ ਆਹੀ ਲੈ ਲਾ, ਇਹ ਦੂਜੇ ਸੂਏ ਸੂੰਦੀ ਆ।
ਕਿੰਨਵਾਂ ਸੂਆ? ਕਿੰਨੇ ਕੁ ਦਿਨ ਲੈ ਜੂ?
ਦਿਨ ਬਸ ਤਿਆਰ ਹੀ ਹੋ ਸਕਦਾ ਰਾਤ ਨੂੰ ਸੂਪੇ ਜਾਂ ਕੱਲ ਨੂੰ ਸੂਪੇ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹ ਮਾਲਕਾਂ ਨੇ ਦੱਸਿਆ ਵੀ 22-23 ਲੀਟਰ ਚੋਇਆ ਹੋਇਆ।
ਠੀਕ ਹੈ।
ਆਪਾਂ ਇੰਨੇ ਕਹਿ ਕੇ ਦੇਣੀ ਆ ਯਾਰ, ਆਪਾਂ ਤਾਂ 20 ਕਹਿ ਕੇ ਦੇਵਾਂਗੇ ਯਾਰ ਅਗਲੇ ਨੂੰ, ਬਾਕੀ ਸੇਵਾ ਦੁੱਧ ਅਗਲੇ ਦੀ ਸੇਵਾ ਦਾ ਹੁੰਦਾ।
ਹਾਂ, ਇਹ ਵੀ ਗੱਲ ਸਹੀ ਹੈ, 20 ਕਿਲੋ ਦੁੱਧ ਵੀ ਬਹੁਤ ਹੁੰਦਾ।
ਹਾਂਜੀ, ਬਹੁਤ ਹੁੰਦਾ। ਆਪਾਂ ਅਗਲੇ ਐ ਨਹੀਂ ਕਹਿੰਦੇ ਵੀ ਇਹ 25 26 ਐਵੇਂ ਕਹਿੰਦੇ ਕਹੀ ਜਾਣਾ, ਉਹਦਾ ਕੀ ਫਾਇਦਾ। ਬਾਕੀ ਥਣ ਭਾਂਡੇ ਨੂੰ ਵੇਖ ਕੇ ਪਤਾ ਲੱਗਦਾ, ਸੀਲ ਸਾਊ ਬਹੁਤ ਆ।
ਸੀਲ ਸਾਊ ਇਹ ਵੀ ਬਹੁਤ ਹੈ, ਵੱਡੀ ਵੱਛੀ ਆ ਵਜਨ ਵਾਲੀ, HF ਵਹਿੜਾਂ ਨਾਲੋਂ ਵੱਡਾ ਹਵਾਨਾ ਤਿਆਰ ਕੀਤਾ। 22-23 ਕਿਲੋ ਦੁੱਧ ਬਾਈ ਦੱਸਦਾ ਇਹਨੇ ਦਿੱਤਾ ਪਹਿਲੇ ਸੂਏ, ਪਰ ਬਾਈ ਕਹਿੰਦਾ ਆਪਾਂ 20 ਕਿਲੋ ਕਹਿ ਕੇ ਹੀ ਦੇਵਾਂਗੇ, ਬਾਕੀ ਅਗਲਾ ਵੱਧ ਸੇਵਾ ਕਰ ਲੂ ਤਾਂ ਵੱਧ ਚੋਲੂ। ਬਾਕੀ ਐਡੇ ਹਵਾਨੇ ਵਾਲੀ ਜੇ ਦਰਮਿਆਨੀ ਜੀ ਸੇਵਾ ਤੇ 20 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ।
ਲੇਵਾ ਭਾਂਡਾ ਬਹੁਤ ਆ, ਬਾਕੀ ਅਜੇ ਹੋਰ ਕਰ ਜਾਣਾ ਇਹਨੇ ਕਰਨਾ ਨੂੰ।
ਹਾਂ, ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ, ਹਵਾਨਾ ਪੱਟਾਂ 'ਚ ਫਸਿਆ ਪਿਆ, ਪੂਰੀ ਭਾਰੀ ਨਰੋਈ ਨਿੱਗਰ, ਦੂਜਾ ਸੂਆ, ਟੌਪ ਦੀ ਵੱਛੀ, ਚੰਗੇ ਦੁੱਧ ਵਾਲੀ। ਥਣ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ, ਫੋੜ ਸ਼ੰਕ ਭੋਰਾ ਵੀ ਨਹੀਂ। ਤਿੰਨ ਵਹਿੜਾਂ, ਤਿੰਨੇ ਫੁੱਲ ਚੰਗੀਆਂ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਤਿਆਰ ਹੀ ਮੰਨੋ, ਹੋ ਸਕਦਾ ਬਾਈ ਕਹਿੰਦਾ ਰਾਤ ਨੂੰ ਸੂਪੇ, ਹੋ ਸਕਦਾ ਜਦੋਂ ਨੂੰ ਵੀਡੀਓ ਅਪਲੋਡ ਹੋਈ ਤੇ ਬੱਚਾ ਮਗਰ ਫਿਰਦਾ ਹੋਵੇ, ਪਰ ਸੂਪੇ ਤਾਂ ਵਧੀਆ ਚੰਗੀ ਗੱਲ ਹੈ।
ਸੂਬੇ ਤਾਂ ਸਗੋਂ ਬਾਹਲੀ ਚੰਗੀ ਗੱਲ ਆ, ਉਹ ਸੀਲ ਸਾਊ ਬਹੁਤ ਆ ਸਾਰੇ ਪਾਸੇ।
ਹਾਂ, ਸੀਲ ਸਾਊ ਫੁੱਲ ਆ, ਜਾਇਜ਼ ਜਿਹਾ ਮੁੱਲ।
ਜੇ ਯਾਰ ਕਰ ਨੂੰ ਆਪਾਂ 65 70 ਵੀ ਕਰੀ ਜਾਂਦੇ, ਆਪਾਂ 57,000 ਦੀ ਦੇ ਦੇਣੀ ਆ।
57 ਦੀ ਮੁੱਲ ਬਾਈ ਕਹਿੰਦਾ 65 70 ਵੀ ਕਰੀ ਜਾਂਦੇ ਇਹ ਜਿਹੀਆਂ ਵੱਛੀਆਂ ਦਾ ਲੋਕੀ, ਪਰ ਆਪਾਂ 57,000 ਦੀ ਦੇ ਦੇਣੀ ਆ।
ਹਾਂਜੀ ਬਾਈ।
ਦੋਸਤੋ ਮੁੱਲ ਤੁਸੀਂ ਸੁਣ ਹੀ ਲਿਆ, ਇੱਕ ਨੰਬਰ 48,000 ਦੀ, ਜਮਾਂ ਜਾਇਜ਼ ਮੁੱਲ। ਹੋਰ ਕਿਸੇ ਦੇ ਘਰੇ ਆਉਂਦੀ 55,000 ਮੁੱਲ ਕਰਨਾ ਸੀ ਅਗਲੇ ਨੇ, 52 53,000 ਤੋਂ ਘੱਟ ਨਹੀਂ ਦੇਣੀ ਸੀ, ਪਰ 48,000 ਚ ਬਾਈ ਕਹਿੰਦਾ ਮਾਨ ਕਰ ਦੂ। ਦੋ ਨੰਬਰ 65 65 67 ਜਿੰਨਾ ਮਰਜ਼ੀ ਕਰਾ ਲਓ ਮੁੱਲ, 57,000 ਚ ਬਾਈ ਕਹਿੰਦਾ ਮਾਨ ਕਰ ਦੂੰਗਾ। ਇਹ ਤਿੰਨ ਵਹਿੜਾਂ, ਇੱਕ ਇੱਧਰ ਹੋਰ ਗੱਭਣ ਵੱਛੀ, ਕਿੰਨਵਾਂ ਸੂਆ,
ਇਹ ਦੂਜਾ ਸੂਆ ਹੀ ਇਹ ਸੂੰਦੀ ਆ ਬਾਈ।
ਕਿੰਨੇ ਕੁ ਦਿਨ ਲੈ ਜੂ
ਇਹ ਤਕਰੀਬਨ ਹਫ਼ਤੇ ਦੀ ਕੱਚੀ ਆ।
ਦੁੱਧ?
ਦੁੱਧ ਇਹ ਵੀ 20 ਲੀਟਰ ਪਿਆ ਹੋਇਆ ਬੱਚੇ।
ਜਾਇਜ਼ ਜਿਹਾ ਦੱਸ ਦੇ ਇਹਦਾ ਮੁੱਲ ਪਹਿਲਾਂ ਹੀ।
ਇਹ 56,000 ਦੇ ਦੇਣੀ ਆਪਾਂ।
ਇਹ 56,000 ਦੀ, 20 ਲੀਟਰ ਦੁੱਧ ਬਾਈ ਦੱਸਦਾ ਇਹਨੇ ਵੀ ਦਿੱਤਾ ਪਹਿਲਾਂ ਨੇ। ਇਹ ਇੱਕ ਹਫਤਾ ਲੈ ਜੂ, ਕੱਦ ਵੱਡਾ ਹੀ ਹੈ, ਹਵਾਨਾ ਇਹਦਾ ਵੀ ਫਿਟਿੰਗ ਵਾਲਾ ਠੋਸ ਨਿੱਗਰ ਹੈ, ਥਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਦੁੱਧ 20 ਕਿਲੋ ਪਿਆ ਜੂ। ਬਾਕੀ ਏਡੀ ਵੱਛੀ 20 ਕਿਲੋ
ਸੀਲ ਸਾਊ ਇਹ ਵੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਐ ਨਹੀਂ
ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਫੁੱਲ ਸੀਲ ਆ।
ਇੱਕ ਹਫ਼ਤੇ 'ਚ ਤਾਂ ਪੂਰਾ ਬਣਾ ਜਾਣਾ ਇਹਨੇ।
ਹਫ਼ਤੇ 'ਚ ਪੂਰਾ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ 56,000। ਏਡੀਆਂ ਏਡੀਆਂ ਵਹਿੜਾਂ ਫਿਰ ਇੰਨੇ ਭਾਅ 'ਚ ਦਿੰਦਾ ਵੀ ਕੌਣ? ਜੇ ਕੋਈ ਵਪਾਰੀ ਵੀ ਲੈ ਜਾਂਦਾ ਤੇ ਤਾਂ ਵੀ ਵਧੀਆ ਮੁਨਾਫਾ ਦੇਣਗੀਆਂ, ਤੇ ਜੇ ਕੋਈ ਘਰੇ ਦੁੱਧ ਪੀਣ ਵਾਲਾ ਭੈਣ ਭਰਾ ਲੈ ਜਾਂਦਾ, ਬਿਲਕੁਲ ਜਾਇਜ਼ ਮੁੱਲ ਆ। ਪਰ ਹਰੇਕ ਪਰ ਪਸ਼ੂ 5-7 ਹਜ਼ਾਰ ਮੁੱਲ ਜਾਇਜ਼ ਹੈ।
ਹਾਂਜੀ ਹਾਂ, ਬਾਬਾ ਜਾਇਜ਼ ਜਿਹਾ ਨਫਾ ਲਈਦਾ ਯਾਰ, ਬਾਹਲੇ ਨਫੇ ਵਾਲੇ।
ਸਹੀ ਆ ਦੋਸਤੋ, ਵਧੀਆ ਗੱਲ ਆ, ਜਾਇਜ਼ ਜਿਹਾ ਨਫਾ ਲਓ, ਪਸ਼ੂ ਨਾਲ ਦੀ ਨਾਲ ਵਿਕ ਜਾਂਦੇ ਆ। ਤੇ ਜੇ ਮੁੱਲ ਆਪਾਂ ਵੱਡਾ ਕਰਦੇ ਆ, ਨਫਾ ਵੱਡਾ ਭਾਲਦੇ ਆ, ਫਿਰ ਪਸ਼ੂ ਵੀ ਮਸਾਂ ਹੀ ਅੜ ਕੇ ਵਿਕਦਾ। ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਰਿਸ਼ਪਾਲ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਤਿ ਸ਼੍ਰੀ ਅਕਾਲ।